ਜ਼ਿੰਦਗੀ ਇੱਕ ਜਸ਼ਨ ਹੈ, ਇੱਕ celebration ਹੈ ਤੇ ਅਸੀਂ ਹਰ ਦਿਨ ਜਦੋਂ ਸਵੇਰੇ ਉੱਠਦੇ ਹਾਂ, ਉਹ ਇੱਕ ਤਰ੍ਹਾਂ ਦਾ ਸਾਡਾ ਨਵਾਂ ਜਨਮ ਹੁੰਦਾ ਹੈ, ਸਾਡੀ ਆਉਣ ਵਾਲੀ ਜ਼ਿੰਦਗੀ ਦਾ ਉਹ ਪਹਿਲਾ ਦਿਨ ਹੁੰਦਾ ਹੈ। ਪਰ ਇਹ ਸਾਰੇ ਦਿਨ ਹਮੇਸ਼ਾ ਇੱਕੋ ਜਿਹੇ ਨਹੀਂ ਹੁੰਦੇ। ਕਈ ਦਿਨ ਇਹੋ ਜਿਹੇ ਹੁੰਦੇ ਨੇ ਕਿ ਅਸੀਂ ਜਦੋਂ ਉੱਠਦੇ ਹਾਂ, ਖੁਸ਼ੀ ਸਾਡੇ ਅੰਦਰੋਂ ਆ ਰਹੀ ਹੁੰਦੀ ਹੈ, ਅਸੀਂ ਫੁੱਲ ਆਫ ਐਂਥੂਸੀਆਜ਼ਮ ਹੁੰਦੇ ਹਾਂ ਤੇ ਸਾਨੂੰ ਲੱਗਦਾ ਹੈ ਕਿ ਹਰ ਗੱਲ, ਹਰ ਕੰਮ ਸਾਡੇ ਲਈ ਪੋਸੀਬਲ ਹੈ। ਪਰ ਕਈ ਵਾਰੀ ਕਈ ਦਿਨ ਇਹੋ ਜਿਹੇ ਹੁੰਦੇ ਨੇ ਕਿ ਸਾਡਾ ਮਨ ਸ਼ਾਂਤ ਹੁੰਦਾ ਹੈ, ਸਾਡੇ ਕਿਸੇ ਨਾਲ ਬਹੁਤੀ ਗੱਲ ਕਰਨ ਨੂੰ ਜੀ ਨਹੀਂ ਕਰਦਾ, ਅਸੀਂ ਹੌਲੀ ਹੌਲੀ ਚੱਲਣਾ ਪਸੰਦ ਕਰਦੇ ਹਾਂ, ਜਾਂ ਫਿਰ ਕਈ ਵਾਰੀ ਹੁੰਦਾ ਕਿ ਅਸੀਂ ਜੀ ਕਰਦਾ ਕਿ ਕੋਈ ਵੀ ਕੰਮ ਨਾ ਕਰੀਏ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਦੋਵੇਂ ਹੀ ਠੀਕ ਨੇ। ਜਦੋਂ ਅਸੀਂ ਹਾਈ ਐਨਰਜੀ ਵਾਲੇ ਡੇਜ਼ ਤੇ ਉੱਠਦੇ ਹਾਂ, ਤਾਂ ਅਸੀਂ ਉਹ ਸਾਰੇ ਫਿਜ਼ੀਕਲ ਜਾਂ ਮੈਂਟਲ ਕੰਮ ਕਰ ਸਕਦੇ ਹਾਂ ਜੋ ਬਹੁਤ ਦੇਰ ਦੇ ਪੈਂਡਿੰਗ ਹੁੰਦੇ ਨੇ, ਔਰ ਉਹ ਕਾਫੀ ਦੇਰ ਦੇ ਪੈਂਡਿੰਗ ਕੰਮ ਵੀ ਇੱਕ ਦਿਨ 'ਚ ਪੂਰੇ ਕਰ ਸਕਦੇ ਹੁੰਦੇ ਆ। ਤੇ ਜਦੋਂ ਲੋ ਐਨਰਜੀ ਵਾਲੇ ਦਿਨ ਹੁੰਦੇ ਆ, ਉਦੋਂ ਅਸੀਂ ਆਪਣੀ ਬਾਡੀ ਨੂੰ ਰਿਕਵਰ ਹੋਣ ਤੇ ਰੀਜੂਵੀਨੇਸ਼ਨ ਵਾਸਤੇ ਯੂਜ਼ ਕਰਦੇ ਹਾਂ। ਤੇ ਮੈਂ ਅੱਜ ਆਪਣੀ ਜ਼ਿੰਦਗੀ ਨੂੰ ਲੋ ਮੋਡ ਦੇ ਵਿੱਚ, ਲੋ ਐਨਰਜੀ ਮੋਡ ਦੇ ਵਿੱਚ ਸੈਲੀਬ੍ਰੇਟ ਕਰ ਰਹੀ ਹਾਂ। ਸੋ ਜੇ ਤੁਸੀਂ ਵੀ ਇਹ ਗੱਲਾਂ ਨੂੰ ਮਹਿਸੂਸ ਕਰਦੇ ਹੋ, ਸਮਝਦੇ ਹੋ, ਤਾਂ ਕਮੈਂਟਸ ਦੇ ਵਿੱਚ ਤੁਸੀਂ ਯੈਸ ਲਿਖੋ। ਮਿਲਦੇ ਹਾਂ Heal and Rise with Doctor Amarjeet Raikhy.